ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਕਿੱਦਾਂ ਹੋ ਤੁਸੀਂ ਸਾਰੇ ਜੀ? ਆ ਜਾਓ ਜੀ। ਅੱਜ ਆਪਾਂ ਹੈਗੇ ਘਰੇ, ਰਸੋਈ 'ਚ ਖੜੇ ਆ, ਭਾਂਡੇ ਮਾਂਜ ਰਹੀ ਹਾਂ ਤੇ ਬਹੁਤ ਜ਼ਿਆਦਾ ਦਰਦ ਹੋ ਰਹੀ ਮੇਰੇ ਹੱਥਾਂ ਪੈਰਾਂ ਦੇ ਵਿੱਚ, ਖੜਨਾ ਵੀ ਮੁਸ਼ਕਲ ਹੋਇਆ ਪਿਆ, ਪਰ ਹੌਲੀ ਹੌਲੀ ਕੰਮ ਤਾਂ ਕਰਨੇ ਹੀ ਪੈਣੇ ਆ। ਤੇ ਚਲੋ ਜੀ, ਕਰਦੇ ਆ ਆਪਾਂ ਰਸੋਈ 'ਚ ਕੰਮ। ਸਵੇਰ ਨੂੰ ਫਿਰ ਜਾਣਾ ਆ ਤੇ ਮੈਂ ਸੋਚਿਆ ਵੀ ਹੁਣ ਹੁਣ ਕੰਮ ਨਿਬੇੜ ਲਈਏ ਤੇ ਸਵੇਰੇ ਸਵੇਰੇ ਚਲੇ ਜਾਣਾ ਸੀ ਘਰੋਂ, ਸਾਰਾ ਦਿਨ ਲੱਗ ਜਾਣਾ। ਤੇ ਕੱਲ੍ਹ ਨੂੰ ਫਿਰ ਆਪਾਂ ਬਣਾਵਾਂਗੇ ਵਲੋਗ ਜਿੱਦਾਂ ਵੀ ਹੋਈ। ਮੇਰਾ ਬਹੁਤ ਮਨ ਆ ਮਿਲਕ ਪਾਰਕ ਜਾਵਾਂ ਤੇ ਕਲਗੀਧਰ ਦਰਬਾਰ ਮਹਾਰਾਜ ਦੇ ਦਰਸ਼ਨ ਕਰਾਂਗੇ। ਬਹੁਤ ਟਾਈਮ ਹੋ ਗਿਆ, ਸਾਲ ਹੀ ਹੋ ਗਿਆ ਮੈਨੂੰ ਤਾਂ ਕਲਗੀਧਰ ਦਰਬਾਰ ਗਈ ਨੂੰ ਵੀ, ਮਿਲਕ ਪਾਰਕ ਤਾਂ ਦੇਖਿਆ ਹੀ ਨਹੀਂ ਕਦੇ। ਹੁਣ ਉੱਥੇ ਬਹੁਤ ਮਨ ਖੁਸ਼ ਹੁੰਦਾ ਜਾ ਕੇ, ਕਿਉਂਕਿ ਜਦੋਂ ਉੱਥੇ ਰਹਿੰਦੇ ਸੀਗੇ ਤਾਂ ਬਹੁਤ ਜਾਈਦਾ ਹੁੰਦਾ ਸੀ ਉੱਥੇ। ਪਹਿਲਾਂ ਪਹਿਲਾਂ ਜਦੋਂ ਇੰਡੀਆ ਤੋਂ ਆਏ ਸੀ ਤਾਂ ਇੱਦਾਂ ਹੀ ਹੱਥਾਂ ਨਾਲ ਭਾਂਡੇ ਮਾਂਜੀਦੇ ਸੀ, ਪਰ ਕੁਝ ਸਾਲਾਂ ਬਾਅਦ, ਲਾਈਕ ਹੁਣ ਦਸ ਪੰਦਰਾਂ ਸਾਲ ਹੋ ਗਏ ਜਿੱਦਾਂ ਡਿਸ਼ ਵਾਸ਼ਰ ਯੂਜ਼ ਕਰਦੀ ਸੀ ਅਤੇ ਕਦੇ ਕਿਤੇ ਭਾਂਡੇ ਦਾ ਪਤੀਲੇ ਵਗੈਰਾ ਵੱਡੇ ਭਾਂਡੇ ਮਾਂਜ ਲਈਦੇ ਸੀ। ਅਤੇ ਹੁਣ ਬਹੁਤ ਔਖਾ ਲੱਗਦਾ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਹੈਗੀ। ਅਤੇ ਦੇਖਦੇ ਹਾਂ ਹੁਣ ਕਦੋਂ ਡਿਸ਼ ਵਾਸ਼ਰ ਘਰ ਮੱਚ ਲਿਖੀ ਮਿਲਦੀ ਹੈ, ਸੌਖਾ ਹੋ ਜਾਊਗਾ ਕੰਮ। ਆਫਟਰ ਲੰਚ, ਆਫਟਰ ਡਿਨਰ ਬੰਦਾ ਮਸ਼ੀਨ 'ਚ ਪਾ ਦਿੰਦਾ, ਵਾਸ਼ਰ 'ਚ, ਸੋਰੀ ਡਿਸ਼ ਵਾਸ਼ਰ 'ਚ, ਡਿਸ਼ ਵਾਸ਼ਰ 'ਚ ਭਾਂਡੇ ਪਾ ਕੇ ਅਤੇ ਰਾਤ ਨੂੰ ਚਲੋ ਧੋ ਜਾਂਦੇ, ਸਵੇਰੇ ਉੱਠ ਕੇ ਕੱਢ ਲਓ ਅਤੇ ਰੱਖ ਦਿਓ, ਹੈ ਨਾ ਜੀ। ਅਤੇ ਚਲੋ ਕੋਈ ਗੱਲ ਨਹੀਂ, ਜਿੰਨਾ ਜਿੰਨਾ ਚਿਰ ਨਹੀਂ ਡਿਸ਼ ਵਾਸ਼ਰ ਇੱਦਾਂ ਹੀ ਆਪਣੇ ਹੱਥਾਂ ਦੇ ਨਾਲ ਹੀ ਧੋ ਲੈਂਦੇ ਹਾਂ। ਹਾਂਜੀ, ਅਤੇ ਕੱਲ੍ਹ ਨੂੰ ਤਾਂ ਫਿਰ ਟਾਈਮ ਨਹੀਂ ਲੱਗਣਾ ਹੈਗਾ, ਘਰੇ ਤਾਂ ਕੁਛ ਹੋਣਾ ਨਹੀਂ, ਆਪਾਂ ਸਾਰਾ ਦਿਨ ਡੇ ਆਊਟ ਹੀ ਆਪਣਾ ਆਊਟਿੰਗ ਹੋਣੀ ਆ। ਅਕਾਲ ਸਿੰਘ ਨੂੰ ਨਾਲ ਲੈ ਜਾਣਾ ਆਪਾਂ ਅਤੇ ਸਵੇਰੇ ਤੜਕੇ ਤੁਰ ਪੈਣਾ। ਦੇਖੋ ਤਿੰਨ ਕੁ ਘੰਟੇ ਲੱਗ ਜਾਣੇ ਮੈਨੂੰ ਲੱਗਦਾ, ਢਾਈ ਤਿੰਨ ਘੰਟੇ ਉੱਥੇ ਜਾਣ ਨੂੰ ਅਤੇ ਢਾਈ ਤਿੰਨ ਘੰਟੇ ਵਾਪਸ ਆਉਣ ਨੂੰ, ਪੰਜ ਛੇ ਘੰਟੇ ਜਿੱਦਾਂ ਜਾਣ ਆਉਣ ਦੇ ਅਤੇ ਬਾਕੀ ਉੱਥੇ ਦੇਖਦੇ ਹਾਂ ਕਿੱਧਰ ਕਿੱਧਰ ਜਾਂਦੇ ਹਾਂ, ਹੈ ਨਾ। ਦਿਨ ਤਾਂ ਛੋਟੇ ਆ, ਛੇਤੀ ਟਾਈਮ ਲੱਗ ਜਾਂਦਾ, ਪਰ ਕੋਈ ਨਾ, ਹਨੇਰੇ ਹੋਏ ਵਾਪਸ ਆ ਜਾਵਾਂਗੇ। ਸਿਆਣੇ ਸਹੀ ਕਹਿੰਦੇ ਆ, ਜਾਨ ਆ ਤੇ ਜਹਾਨ ਆ। ਜਿਹਦਾ ਸਿਹਤ ਠੀਕ ਹੈ ਨਾ ਤੇ ਸਾਰਾ ਕੁਛ ਹੀ ਚੰਗਾ, ਸਾਰਾ ਕੁਛ ਵਧੀਆ ਲੱਗਦਾ। ਜੇ ਬੰਦੇ ਦੀ ਸਿਹਤ ਠੀਕ ਨਹੀਂ ਤਾਂ ਬੰਦੇ ਨੂੰ ਕੁਛ ਨਹੀਂ ਚੰਗਾ ਲੱਗਦਾ।
I love you.
ਨਿੱਕੇ ਨਿੱਕੇ ਬੇਸਿਕ ਕੰਮ ਕਰਨੇ ਵੀ ਨਾ ਪਹਾੜ ਜਿੱਡੇ ਲੱਗਦੇ ਆ। ਜਿੱਦਾਂ ਹੁਣ ਆਹ ਪਲੇਟਾਂ ਚੱਕੀਆਂ ਹੱਥ ਦੇ ਵਿੱਚ, ਇੱਦਾਂ ਫੜ ਫੜ ਕੇ ਪਲੇਟ ਹੱਥ 'ਚ ਰੱਖ ਕੇ ਬਹੁਤ ਔਖੀ ਲੱਗਦੀ ਆ। ਇਸੇ ਕਰਕੇ ਕਈ ਵਾਰੀ ਮੈਂ ਟਰੇ ਰੱਖ ਲੈਂਦੀ ਹੁੰਦੀ ਹਾਂ, ਟਰੇ ਦੇ ਵਿੱਚ ਹੀ ਰੱਖ ਕੇ ਭਾਂਡੇ ਹੌਲੀ ਹੌਲੀ ਹੌਲੀ। ਬਹੁਤ ਜ਼ਿਆਦਾ ਨਾ ਗੁੱਟ ਮੇਰੇ ਦੁਖਦੇ ਆ, ਜੁਆਇੰਟ ਪੇਨ ਹੁੰਦੀ ਆ ਅਤੇ ਸਪੰਜ ਦਾ ਘੁਮਾਉਣਾ ਵੀ ਭਾਂਡੇ ਦੇ ਵਿੱਚ ਔਖਾ, ਤਾਂ ਹੀ ਮੂੰਹ ਇੱਦਾਂ ਦਾ ਹੋਇਆ ਆ। ਇਗਨੋਰ ਕਰਿਓ ਜੀ, ਮੂੰਹ ਥੋੜ੍ਹਾ ਖਿਜਿਆ ਖਿਜਿਆ ਕਿਉਂਕਿ ਕੰਮ ਹੋ ਨਹੀਂ ਰਿਹਾ, ਤਾਂ ਕਰਕੇ ਮੂੰਹ ਇੱਦਾਂ ਦਾ ਹੋਇਆ।
Ha ha ha.
ਹਾਂਜੀ, ਅਕਾਲ ਸਿੰਘ ਮੇਰੇ ਕੋਲ ਆ, ਵੋਇਸ ਓਵਰ ਕਰ ਰਹੀ ਸੀਗੀ ਤੇ ਕਾਕਾ ਹੱਸੀ ਜਾਂਦਾ ਹੈ। ਪੁੱਤ ਫਤਿਹ ਬੁਲਾ ਦਿਓ ਸਾਰਿਆਂ ਨੂੰ, ਹੈਲੋ ਗਾਇਸ ਕਹਿ ਦਿਓ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਹੈਲੋ ਗਾਇਸ, ਮੇਰੀ ਮਾਂ ਨਾ ਭਾਂਡੇ ਮਾਂਜਦੀ ਆ।
ਸਾਰਾ ਦਿਨ ਮਾਂ ਭਾਂਡੇ ਮਾਂਜਦੀ ਰਹਿੰਦੀ ਆ। ਕਦੇ ਕੱਪੜੇ ਧੋਂਦੀ, ਕਦੇ ਕਦੇ ਭਾਂਡੇ ਧੋਂਦੀ, ਕਦੇ ਕਦੇ ਵਾਸ਼, ਕਦੇ ਕੱਪੜੇ ਧੋਂਦੀ, ਕਦੇ ਖਾਣਾ ਬਣਾਉਂਦੀ, ਮੈਨੂੰ ਲਿਖਾਉਂਦੀ, ਪੜ੍ਹਾਉਂਦੀ, ਊੜਾ ਐੜਾ ਪੜ੍ਹਾਉਂਦੀ, one two three A B C, ਬਾਹਰ ਘੁੰਮਣ ਲੈ ਕੇ ਜਾਂਦੀ।
ਹਾਂਜੀ, ਚਲੋ ਜੀ, ਹੁਣ ਭਾਂਡੇ ਭੁੰਡੇ ਤਾਂ ਲਏ ਮਾਂਜ ਤੇ ਹੁਣ ਮੈਂ ਬਣਾਉਣੀ ਆ ਚਾਹ ਦਾ ਕੱਪ ਤੇ ਚਾਹ ਪੀਣੀ ਆ। ਅਗਲੇ ਵਲੌਗ 'ਚ ਤੁਹਾਨੂੰ ਵੀ ਚਾਹ ਪਿਲਾਉਂਗੀ। ਤੇ ਹੁਣ ਹੋ ਗਿਆ ਜੀ ਅੱਜ ਦਾ ਆਪਦਾ ਕੰਮ, ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਣ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਨ, ਆਨੰਦ ਮਾਣਨ ਤੇ ਖੁਸ਼ ਰੱਖੇ ਵਾਹਿਗੁਰੂ। ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਵੇ, ਘਰ ਦੇ ਵਿੱਚ ਖੁਸ਼ੀਆਂ ਬਖਸ਼ਣ, ਮਿਹਰ ਕਰੇ ਵਾਹਿਗੁਰੂ। ਲਓ ਜੀ, ਹਾਂਜੀ, ਫਿਰ ਡਾਕਟਰ ਦੀ ਅਪਾਇੰਟਮੈਂਟ ਤੋਂ ਬਾਅਦ ਮੈਂ ਦੱਸੂੰਗੀ ਤੁਹਾਨੂੰ ਸਾਰਿਆਂ ਨੂੰ ਵੀ ਕੀ ਹਾਲ ਚਾਲ ਹੈ, ਕੀ ਹੋਇਆ, ਡਾਕਟਰ ਨੇ ਕੀ ਦੱਸਿਆ ਕੀ ਨਹੀਂ। ਤੇ ਬਹੁਤ ਲੰਬਾ ਸਮਾਂ ਹੋ ਗਿਆ ਇੱਦਾਂ ਹੀ ਸੀਗਾ, ਤੇ ਹੁਣ ਦੇਖਦੇ ਹਾਂ ਕੀ ਦੱਸਦੇ ਆ ਡਾਕਟਰ, ਹੈ ਨਾ, ਕਿਉਂਕਿ ਅਕਤੂਬਰ ਦੇ ਵਿੱਚ ਕਰਾਇਆ ਸੀਗਾ ਬਲੱਡ ਟੈਸਟ, ਤਿੰਨ ਵਾਰੀ ਉਹਨਾਂ ਨੇ ਕੀਤਾ ਸੀ, ਐਮਰਜੈਂਸੀ 'ਚ ਮੈਂ ਗਈ ਸੀਗੀ। ਤੇ ਹੁਣ ਡਾ ਫੈਮਿਲੀ ਡਾਕਟਰ ਨੇ ਸੱਦਿਆ ਹੋਇਆ ਹੈ ਮੈਨੂੰ। ਪਹਿਲਾਂ ਮੈਂ ਇਗਨੋਰ ਕਰਦਾ, ਸਿਕਸ ਮੰਥਸ ਬਹੁਤ ਜ਼ਿਆਦਾ ਮੇਰੇ ਪੇਨ ਹੋ ਰਹੀ ਸੀ। ਪਹਿਲਾਂ ਗੋਡਿਆਂ ਦੇ ਵਿੱਚ ਸਟਾਰਟ ਹੋਈ, ਇੱਦਾਂ ਸੀਗਾ ਲੋਹੇ ਦਾ ਸਰੀਆ ਪਿਆ ਹੁੰਦਾ ਗੋਡਿਆਂ 'ਚ, ਅਤੇ ਪੈਰ ਵੀ ਬਹੁਤ ਦੁਖਦੇ ਸੀਗੇ, ਹੈ ਨਾ, ਅਤੇ ਹੱਥ ਵੀ, ਮੋਢੇ, ਸਾਰੇ ਜੁਆਇੰਟ ਜਿੰਨੇ ਵੀ ਬਾਡੀ ਦੇ ਵਿੱਚ ਹੁੰਦੇ ਆ, ਅਤੇ ਔਖਾ ਹੋ ਗਿਆ ਸੀਗਾ ਸਾਰਾ ਕੁਛ ਹੀ, ਹੈ ਨਾ, ਤੁਰਨਾ ਫਿਰਨਾ ਵੀ, ਜਿੱਦਾਂ ਘਰ ਦਾ ਸਾਰਾ ਕੰਮ ਕਾਰ ਕਰਨਾ, ਹੈ ਨਾ। ਤੁਹਾਨੂੰ ਤਾਂ ਪਤਾ ਇੱਕ ਦਿਨ ਕੰਮ ਨਾ ਕਰੋ ਤਾਂ ਕਿੱਦਾਂ ਕੰਮ ਇਕੱਠਾ ਹੋ ਜਾਂਦਾ ਨਾ। ਹਾਂਜੀ, ਅਤੇ ਸਿੰਘ ਸਾਹਿਬ ਘਰਾੜੇ ਮਾਰੀ ਜਾਂਦੇ ਆ, ਤੁਸੀਂ ਇਗਨੋਰ ਕਰਨਾ, ਸ਼ਾਮ ਦਾ ਹੀ ਸਮਾਂ ਆ ਅਤੇ ਪਰ ਘਰਾੜੇ ਘਰੂੜੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਵੱਜ ਰਹੇ ਨੇ ਇਹਨਾਂ ਦੇ। ਦੇਰ ਰਾਤ ਤੱਕ ਕੰਪਿਊਟਰ 'ਤੇ ਬੈਠੇ ਸੀਗੇ, ਦੋ ਤਿੰਨ ਵਜੇ, ਜਿੱਦਾਂ ਤਿੰਨ ਕੁ ਵਜੇ ਪੈ ਗਏ ਸੀਗੇ, ਅਤੇ ਤਾਂ ਕਰਕੇ ਫਿਰ ਨੀਂਦ ਆ ਗਈ ਇਹਨਾਂ ਨੂੰ, ਹੁਣ ਥੱਕੇ ਹੋਏ ਸੀਗੇ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ, ਆਪਣਾ ਖਿਆਲ ਰੱਖਿਓ ਸਾਰੇ। ਮੀਂਹ ਪਈ ਜਾਂਦਾ ਆ ਅਤੇ ਮੈਂ ਤਾਂ ਅੱਜ ਗਈ ਨਹੀਂ ਬਾਹਰ, ਅਤੇ ਪੈਰ ਬਹੁਤ ਦੁਖਦੇ ਸੀਗੇ, ਅਤੇ ਅਕਾਲ ਸਿੰਘ ਆਪਣੇ ਫਾਦਰ ਸਾਹਿਬ ਨਾਲ ਚਲ ਗਿਆ ਸੀ ਵਾਕ 'ਤੇ, ਫਿਰ ਡਕਸ ਵਗੈਰਾ ਦੇਖਣਾ ਲਾਈਕ ਕਰਦਾ, ਬੱਤਖਾਂ ਦੇਖ ਕੇ ਆ ਗਏ ਸੀਗੇ। ਅਤੇ ਮੈਂ ਤਾਂ ਘਰ ਦੇ ਕੰਮ ਕਾਰ ਕਰ ਰਹੀ ਸੀਗੀ, ਉਹ ਵੀ ਹੌਲੀ ਹੌਲੀ ਹੁੰਦੇ ਮੈਂ ਤਾਂ। ਅਤੇ ਹੁਣ ਦੇਖਦੇ ਹਾਂ ਡਾਕਟਰ ਕੀ ਦੱਸਦਾ, ਹੈ ਨਾ। ਜੇ ਬਾਹਰ ਚਲ ਜੀਦਾ ਫਿਰ ਘਰ ਦੇ ਕੰਮ ਸਾਰੇ ਖੜ੍ਹੇ ਰਹਿੰਦੇ ਇੱਦਾਂ ਹੀ, ਹੈ ਨਾ। ਅਤੇ ਮੈਂ ਕਿਹਾ ਚਲੋ ਤੁਸੀਂ ਗੇੜਾ ਲਾਇਓ, ਮੈਂ ਆਪਦਾ ਕੰਮ ਕਰਦੀ ਹਾਂ। ਮੈਨੂੰ ਲੱਗਦਾ ਫਤਿਹ ਤਾਂ ਮੈਂ ਕਦੋਂ ਦੀ ਬੁਲਾ ਦਿੱਤੀ ਆ, ਪਰ ਗੱਲਾਂ ਕਰੀ ਜਾਂਦੀ ਹਾਂ। ਅਤੇ ਗੱਲਾਂ ਗੱਲਾਂ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਵੀ ਜਿੱਦਾਂ ਫਤਿਹ ਤਾਂ ਬੁਲਾ ਦਿੱਤੀ ਸੀਗੀ। ਚਲੋ ਕੋਈ ਗੱਲ ਨਹੀਂ ਜੀ, ਦੁਬਾਰਾ ਬੁਲਾ ਦਿੰਦੇ ਆ, ਹਨਾ। ਤੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਮੈਂਟ ਕਰਨਾ ਜੀ, ਦੱਸਣਾ ਕਿੱਥੋਂ ਕਿੱਥੋਂ ਵੇਖ ਰਹੇ ਹੋ ਤੁਸੀਂ, ਤੇ ਪਤਾ ਲੱਗੂਗਾ ਫਿਰ ਕਿੱਥੋਂ ਕਿੱਥੋਂ ਭੈਣ ਭਰਾ ਸਿਆਣੇ ਨਿਆਣੇ ਦੇਖ ਰਹੇ ਨੇ ਮੈਨੂੰ। ਲਓ ਜੀ, ਭਾਂਡਿਆਂ ਦਾ ਕੰਮ ਨਿਬੜ ਗਿਆ। ਮਿਲਦੇ ਹਾਂ ਜੀ ਕੱਲ੍ਹ ਨੂੰ।